ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਸ਼ੋਭਾ ਯਾਤਰਾ ਦੇ ਮੌਕੇ ਤੇ ਫਿਰੋਜ਼ਪੁਰ ਦੇ ਨਿਵਾਸੀ, ਉਹਨਾਂ ਨੂੰ ਕੀ ਮੈਸੇਜ ਦਿੰਦੇ?
ਅੱਜ ਜਿਹੜੀ ਅੱਜ ਦਾ ਸ਼ੁਭ ਦਿਹਾੜਾ ਰਾਮ ਨੌਮੀ ਦਾ, ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਆਪਣੇ ਸਮਾਜ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਇਸ ਸ਼ੁਭ ਦਿਹਾੜੇ ਤੇ। ਤੇ ਮੈਂ ਵਧਾਈ ਦੇਣਾ ਸਾਰੇ ਆਰਗੇਨਾਈਜ਼ਰ ਨੂੰ ਜਿਨ੍ਹਾਂ ਨੇ ਕੈਂਟ ਦੇ ਵਿੱਚ ਅੱਜ ਸ਼ੋਭਾ ਯਾਤਰਾ, ਸਾਲਾਨਾ ਸ਼ੋਭਾ ਯਾਤਰਾ ਇਸ ਸ਼ੁਭ ਦਿਹਾੜੇ ਤੇ ਅੱਜ ਕੱਢਣ ਜਾ ਰਹੇ ਹੈ। ਮੈਂ ਅਰਦਾਸ ਕਰਨਾ ਭਗਵਾਨ ਸ਼੍ਰੀ ਰਾਮ ਅੱਗੇ ਕਿ ਤੁਸੀਂ ਸਾਡੇ ਇਲਾਕੇ 'ਚ ਭਰੱਪੀ ਬਖਸ਼ੋ, ਖੁਸ਼ਹਾਲੀ ਬਖਸ਼ੋ, ਸਾਡੇ ਇੱਥੇ ਇਲਾਕੇ 'ਚ ਤਰੱਕੀ ਹੋਵੇ। ਇਹੀ ਕਹਿੰਦਾ ਹੋਇਆ ਅੱਜ ਮੇਰੀ ਇਹੀ ਪ੍ਰਾਰਥਨਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।